ਕੀ ਕੋਈ ਜੀਵ ਸੱਚਮੁੱਚ ਹੀ ਅਮਰ ਹੋ ਸਕਦਾ ਹੈ? ਕੀ ਸੱਪਾਂ ਕੋਲ ਅਮਰਤਾ ਦੀ ਕੋਈ ਚਾਬੀ ਹੈ? ਅੱਜ ਅਸੀਂ ਖੋਲਾਂਗੇ ਅਜਿਹੇ ਹੀ ਕੁਝ ਰਾਜ਼ ਜੋ ਤੁਹਾਨੂੰ ਹੈਰਾਨ ਕਰ ਦੇਣਗੇ। ਸੱਪਾਂ ਦੀ ਲੰਮੀ ਉਮਰ ਦਾ ਰਾਜ਼। ਜਿਵੇਂ ਕਿ ਜ਼ਿਆਦਾਤਰ ਜੀਵਾਂ ਦੀ ਉਮਰ ਸੀਮਤ ਹੁੰਦੀ ਹੈ, ਪਰ ਕੁਝ ਸੱਪ ਦਹਾਕਿਆਂ ਤੱਕ ਜੀ ਸਕਦੇ ਹਨ। ਉਹ ਕਿਵੇਂ? ਕੀ ਉਹਨਾਂ ਦੇ ਸਰੀਰ ਵਿੱਚ ਕੋਈ ਅਜਿਹਾ ਰਾਜ਼ ਛੁਪਿਆ ਹੁੰਦਾ ਹੈ ਇਨਸਾਨਾਂ ਲਈ ਵੀ ਜੋ ਚਮਤਕਾਰ ਬਣ ਸਕਦਾ ਹੈ? ਵਿਗਿਆਨ ਦਾ ਕਹਿਣਾ ਹੈ ਕਿ ਸੱਪਾਂ ਦੀ ਵਿਸ਼ੇਸ਼ ਮੈਟਾਬੋਲਿਕ ਗਤੀਵਿਧੀਆਂ ਅਤੇ ਹੌਲੀ ਧੜਕਣ ਦੀ ਗੁੰਝਲਦਾਰ ਤਕਨੀਕ ਉਹਨਾਂ ਨੂੰ ਲੰਬੀ ਉਮਰ ਦੇਣ ਵਿੱਚ ਸਹਾਇਕ ਹੁੰਦੀ ਹੈ। ਕੀ ਹਾਈਬਰਨੇਸ਼ਨ ਅਤੇ ਮੈਟਾਬੋਲਿਕ ਕੰਟਰੋਲ ਹੀ ਉਹਨਾਂ ਦੀ ਅਮਰਤਾ ਦੀ ਕੁੰਜੀ ਹੈ? ਸੱਪ ਆਪਣੇ ਸਰੀਰ ਦੀ ਊਰਜਾ ਨੂੰ ਇੰਨੀ ਮਹਾਰਤਾ ਨਾਲ ਵਰਤਦੇ ਹਨ ਕਿ ਉਹਨਾਂ ਦੇ ਅੰਗ ਲੰਬੇ ਸਮੇਂ ਤੱਕ ਨਵੀਂ ਤਰ੍ਹਾਂ ਕੰਮ ਕਰਦੇ ਰਹਿੰਦੇ ਹਨ। ਸੱਪਾਂ ਦਾ ਜ਼ਹਿਰ ਅਤੇ ਉਹਨਾਂ ਦੀ ਰੋਗ ਪ੍ਰਤੀਰੋਧਕ ਤਾਕਤ। ਬਹੁਤ ਸਾਰੇ ਸੱਪਾਂ ਦੇ ਸਰੀਰ ਵਿੱਚ ਐਂਟੀ ਬੈਕਟੀਰੀਅਲ ਅਤੇ ਐਂਟੀਵਾਇਰਲ ਗੁਣ ਹੁੰਦੇ ਹਨ। ਉਹਨਾਂ ਦਾ ਜ਼ਹਿਰ ਸਿਰਫ ਸ਼ਿਕਾਰ ਨੂੰ ਮਾਰਨ ਦੇ ਵਿੱਚ ਹੀ ਨਹੀਂ, ਬਲਕਿ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਕੀ ਉਹਨਾਂ ਦੇ ਜ਼ਹਿਰ ਵਿੱਚ ਕੋਈ ਐਸੀ ਚਮਤਕਾਰੀ ਸ਼ਕਤੀ ਹੈ ਜੋ ਇਨਸਾਨਾਂ ਨੂੰ ਵੀ ਲੰਬੀ ਉਮਰ ਦੇ ਸਕਦੀ ਹੈ? ਸੱਪਾਂ ਦਾ ਵਾਤਾਵਰਨ ਅਤੇ ਉਹਨਾਂ ਦੀ ਜੀਵਨ ਸ਼ੈਲੀ। ਅਲੱਗ-ਅਲੱਗ ਸੱਪ ਪ੍ਰਜਾਤੀਆਂ ਅਲੱਗ-ਅਲੱਗ ਤਰੀਕਿਆਂ ਨਾਲ ਆਪਣੀ ਉਮਰ ਨੂੰ ਵਧਾਉਂਦੀਆਂ ਹਨ। ਕੁਝ ਸੱਪ ਧਰਤੀ ਦੇ ਅੰਦਰ ਰਹਿੰਦੇ ਹਨ ਤਾਂ ਕਿ ਉਹ ਵਾਤਾਵਰਨ ਦੀ ਸਖਤੀ ਤੋਂ ਬਚ ਸਕਣ। ਹੋਰ ਕੁਝ ਠੰਡੇ ਇਲਾਕਿਆਂ ਵਿੱਚ ਚਲੇ ਜਾਂਦੇ ਹਨ ਤਾਂ ਕਿ ਉਹ ਆਪਣੀ ਊਰਜਾ ਦੀ ਖਪਤ ਨੂੰ ਘੱਟ ਕਰ ਸਕਣ। ਕੀ ਅਸੀਂ ਵੀ ਸੱਪਾਂ ਤੋਂ ਕੁਝ ਸਿੱਖ ਸਕਦੇ ਹਾਂ? ਸੱਪਾਂ ਦੀ ਜੀਵਨ ਸ਼ੈਲੀ ਅਤੇ ਉਹਨਾਂ ਦੇ ਵਿਗਿਆਨਿਕ ਗੁਣ ਸਾਡੇ ਲਈ ਨਵੀਆਂ ਸੰਭਾਵਨਾ ਖੋਲ੍ਹ ਸਕਦੇ ਹਨ। ਉਹਨਾਂ ਦੇ ਜ਼ਹਿਰ ਜਾਂ ਉਹਨਾਂ ਦੇ ਮੈਟਾਬੋਲਿਕ ਵਿਗਿਆਨ ਦੇ ਅਧਿਐਨ ਤੋਂ ਅਸੀਂ ਬੁਢਾਪੇ ਨੂੰ ਰੋਕ ਸਕਦੇ ਹਾਂ। ਆਉਣ ਵਾਲੇ ਸਮੇਂ ਵਿੱਚ ਸੱਪਾਂ ਦੇ ਜੀਨ ਦੁਆਰਾ ਇਨਸਾਨ ਆਪਣੀ ਉਮਰ ਵਧਾ ਸਕਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਤੀਜਾ, ਕੀ ਸੱਪ ਅਮਰ ਹਨ? ਅਸੀਂ ਵੇਖਿਆ ਕਿ ਸੱਪਾਂ ਦੀ ਧੀਮੀ ਧੜਕਣ, ਉਹਨਾਂ ਦੇ ਜ਼ਹਿਰ, ਅਜੀਬੋ-ਗਰੀਬ ਮੈਟਾਬੋਲਿਕ ਵਿਗਿਆਨ ਅਤੇ ਵਾਤਾਵਰਨ ਨਾਲ ਅਨੁਕੂਲਤਾ ਉਹਨਾਂ ਨੂੰ ਲੰਬੀ ਉਮਰ ਦੇਣ ਵਿੱਚ ਮਦਦ ਕਰਦੇ ਹਨ। ਪਰ ਕੀ ਉਹ ਸੱਚਮੁੱਚ ਹੀ ਅਮਰ ਹਨ ਜਾਂ ਕੋਈ ਅਜਿਹਾ ਰਾਜ਼ ਹੈ ਜੋ ਵਿਗਿਆਨ ਅਜੇ ਤੱਕ ਨਹੀਂ ਖੋਲ੍ਹ ਸਕਿਆ? ਇਹ ਰਾਜ਼ ਤਾਂ ਸਮੇਂ ਦੇ ਨਾਲ ਹੀ ਖੁੱਲ੍ਹਣਗੇ, ਕਿਉਂਕਿ ਵਿਗਿਆਨ ਵਿੱਚ ਸਿਰਫ ਧਾਰਨਾਵਾਂ 'ਤੇ ਹੀ ਪਹਿਲਾਂ ਕੰਮ ਹੁੰਦਾ, ਫਿਰ ਜਾ ਕੇ ਉਹਦੇ ਪ੍ਰਯੋਗ ਹੁੰਦੇ ਹਨ ਤੇ ਫਿਰ ਵਿਗਿਆਨ ਉਸ ਨੂੰ ਸਪਸ਼ਟ ਕਰਦਾ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਐਦਾਂ ਹੀ ਵਿਗਿਆਨ ਟੈਕਨੋਲੋਜੀ ਨਾਲ ਸੰਬੰਧਿਤ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ। ਜੇਕਰ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਸਾਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।